social media ਤੋਂ ਮਸ਼ਹੂਰ ਹੋਏ ਸਿੰਗਰ Harman Cheema ਨੂੰ ਕੌਣ ਨਹੀਂ ਜਾਣਦਾ, ਪਰ social media ਨੇ Harman Cheema ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ, ਜਿਸ ਤੋਂ ਬਾਅਦ ਉਸ ਦੀਆਂ ਕਈ ਫਨੀ ਵੀਡੀਓਜ਼ ਆਈਆਂ, ਜਿਸ ਕਾਰਨ ਦਰਸ਼ਕਾਂ ਨੇ ਉਸ ਦੇ ਗਾਣੇ ਘੱਟ ਸੁਣੇ ਤੇ ਹੱਸੇ ਜ਼ਿਆਦਾ। ਪਟਿਆਲਾ ਦਾ ਰਹਿਣ ਵਾਲਾ ਚੀਮਾ ਖੁਦ ਨੂੰ ਵਰਲਡ ਵਾਈਡ ਫੇਮਸ ਦੱਸਦਾ ਹੈ। ਹਰਮਨ ਚੀਮੇ ਨੇ ਮਈ ਦੋ ਹਜ਼ਾਰ ਸਤਾਰਾਂ ਵਿੱਚ ਫੇਸਬੁੱਕ ਤੇ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ ਸਨ। ਤੁੱਕੇ ਨਾਲ ਪਾਈਆਂ ਇਹ ਵੀਡੀਓਜ਼ ਲੋਕਾਂ ਨੇ ਮਜ਼ਾਕ-ਮਜ਼ਾਕ ਵਿੱਚ ਇੰਨੀਆਂ ਕੁ ਸ਼ੇਅਰ ਕਰ ਦਿੱਤੀਆਂ ਕਿ ਹਰਮਨ ਚੀਮੇ ਨੂੰ ਜਾਣਨ ਵਾਲੇ ਅਤੇ ਉਸਦੇ ਫੈਨਸ ਦੀ ਲਿਸਟ ਲੰਬੀ ਹੋ ਗਈ। ਹੁਣ ਤੱਕ ਚੀਮੇ ਦੀਆਂ ਸਿਰਫ ਫਨੀ ਵੀਡੀਓਜ਼ ਦੇ ਕਾਰਨ ਹੀ ਉਹ ਮਸ਼ਹੂਰ ਸੀ, ਪਰ ਹੁਣ ਹਰਮਨ ਚੀਮੇ ਦੀਆਂ ਅਜਿਹੀਆਂ ਫੋਟੋਜ਼ ਸ਼ੇਅਰ ਹੋ ਰਹੀਆਂ ਨੇ ਜੋ ਫਨੀ ਤਾਂ ਹਨ ਹੀ, ਨਾਲ ਹੀ ਉਸਦੇ ਲਈ ਵੱਡੀ ਮੁਸੀਬਤ ਵੀ ਖੜ੍ਹੀ ਕਰ ਸਕਦੀਆਂ ਨੇ। ਇਹਨਾਂ ਤਸਵੀਰਾਂ ਦੇ ਨਾਲ ਸ਼ਰਾਰਤੀ ਲੋਕਾਂ ਵੱਲੋਂ ਛੇੜਛਾੜ ਕੀਤੀ ਗਈ ਹੈ। ਹੁਣ Harman Cheema ਦੀ ਜਗ੍ਹਾ ਤੇ social media ਤੇ ਚਿਮਲਿੰਗ ਮਸ਼ਹੂਰ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, photoshop ਦੇ ਰਾਹੀਂ Harman Cheema ਦਾ ਚਿਹਰਾ ਵੱਖ-ਵੱਖ ਸ਼ਖਸੀਅਤਾਂ ਨਾਲ ਜੋੜ ਕੇ ਇਹਨਾਂ ਨੂੰ ਵਾਇਰਲ ਕੀਤਾ ਜਾ ਰਿਹਾ ਹੈ। ਇਹਨਾਂ ਤਸਵੀਰਾਂ ਦੇ ਜ਼ਰੀਏ social media ਤੇ ਚੀਮਾ ਛਾਇਆ ਹੋਇਆ ਅਤੇ ਉਸ ਦਾ ਖੂਬ ਮਜ਼ਾਕ ਵੀ ਉੱਡ ਰਿਹਾ। ਪਰ ਇਹਨਾਂ ਤਸਵੀਰਾਂ ਨਾਲ ਛੇੜਛਾੜ ਕਰਨ ਵਾਲਿਆਂ ਦੀ ਵੀ ਹੁਣ ਖੈਰ ਨਹੀਂ ਅਤੇ ਚਿਮਲਿੰਗ ਦੀਆਂ ਆਪ ਮੁਹਾਰੇ ਘੜੀਆਂ ਇਹਨਾਂ ਤਸਵੀਰਾਂ ਨੂੰ ਬਣਾਉਣ ਵਾਲਿਆਂ ਦੀ ਜਲਦ ਗ੍ਰਿਫਤਾਰੀ ਹੋ ਸਕਦੀ ਹੈ, ਜਿਸ ਤੋਂ ਬਾਅਦ ਹੋ ਸਕਦਾ ਹੈ ਉਹਨਾਂ ਨੂੰ ਜੇਲ੍ਹ ਜਾਣਾ ਪਵੇ। ਸੋ ਜੇਕਰ ਮਜ਼ਾਕ ਮਜ਼ਾਕ ਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਦੀ ਕੋਈ ਤਸਵੀਰ ਸ਼ੇਅਰ ਕਰ ਰਹੇ ਹੋ ਜਾਂ ਫਿਰ ਅਪਲੋਡ ਕਰ ਰਹੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਜਲਦ ਤੁਸੀਂ ਮੁਸੀਬਤ ਵਿੱਚ ਫਸਣ ਵਾਲੇ ਹੋ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।